ਲੈ ਬਿੱਲੇ ਰਾਮ, ਤੈਨੂੰ ਪੁੱਛਣ ਵਾਲਾ ਹੋਵੇ, ਐ ਭੱਜ ਕੇ ਢਿੱਡ ਘਟਦੇ ਨੇ, ਇਹ ਤਾਂ ਖਾਂਦੇ ਪੀਂਦੇ ਦੀ ਨਿਸ਼ਾਨੀ ਹੈ। ਹੋ ਹੋ, ਲੈ ਸਵੇਰ ਸਵੇਰ ਦਾ ਟਾਈਮ ਹੈ, ਤੂੰ ਤਾਂ ਉਹੀ ਕੱਪੜਿਆਂ ਦਾ ਵੀ ਨਹੀਂ ਹਿਸਾਬ ਲਾਇਆ ਵੀ ਠੰਡ ਦਾ ਟਾਈਮ ਹੈ। ਤੂੰ 5:30 ਵਜੇ ਘਰੋਂ ਤੁਰਿਆ, ਘੱਟੋ ਘੱਟ ਕੱਪੜੇ ਤਾਂ ਦੂਏ ਪਾ ਲੈ। ਚੱਲ ਕੋਈ ਗੱਲ ਨਹੀਂ, ਇਹ ਤਾਂ ਭੱਜਣ ਕਰਕੇ ਮਰ ਜਾ, ਪਿੰਡਾ ਗਰਮੈਸ਼ ਫੜ ਗਿਆ। ਹਾਂ ਬਿੱਲੇ ਰਾਮ, ਲੈ ਇਹਦਾ ਰਾਜ ਵੀ ਦੇਖਦਾ ਹੈ, ਅੱਧੇ ਪਿੰਡ ਤੋਂ ਜ਼ਿਆਦਾ ਕਣਕ ਰਮਾਤੀ, ਤੇਰੇ ਵਾਲੀ ਕਣਕ ਵੀ ਸੁੱਕਣ ਲੱਗ ਰਹੀ ਹੋਣੀ। ਜਾ ਕੇ ਦੇਖਦੇ ਆ ਖੇਤ। ਲੈ ਦੇਖ ਕਣਕ, ਆ ਤਾਂ ਦੇਵੀ ਮਾਂ ਦੀ ਕਿਰਪਾ ਨਾਲ ਬਾਗ ਲੱਗੇ ਪਏ ਨੇ ਕਣਕ ਦੇ ਤਾਂ, ਕਿੰਨੀ ਸੋਹਣੀ ਵਧੀਆ ਸੋਹਣੀ ਜੰਮ ਰਹੀ ਹੈ। ਪਰ ਇੱਕ ਗੱਲ ਹੈ ਬਿੱਲੇ ਰਾਮਾ, ਪਾਣੀ ਭਾਲਦੀ ਹੈ ਕਣਕ, ਸਾਰਿਆਂ ਨੇ ਰਮਾ ਰੱਖੀ ਹੈ। ਲੈ ਐਂ ਕਰ, ਤੂੰ ਵੀ ਕਰ ਗ੍ਰਿਡ ਵਾਲਿਆਂ ਨੂੰ ਫੋਨ, ਫਿਰ ਪੁੱਛ ਲਾਈਟ ਕਦੋਂ ਆਊਗੀ, ਤੂੰ ਵੀ ਹੁਣ ਪਾਣੀ ਸ਼ੁਰੂ ਕਰ ਦੇ। ਆ ਲੈ <laughs> ਗਈ ਬੈਲ। ਹੈਲੋ, ਹਾਂ ਭਾਈ, ਗ੍ਰਿਡ ਚੋਂ ਬੋਲਦੇ ਹੋ? ਹਾਂ ਭਾਈ, ਇਹ ਆਪਣਾ ਬਸਾਰਾ ਫੀਡਰ ਕਦੋਂ ਛੱਡੋਗੇ? ਰਾਤ ਨੂੰ? ਭਾਈ ਦਿਨੇ ਛੱਡ ਦਿਓ, ਮੈਂ ਕਣਕ ਰਮਾਣੀ ਤੀ। ਅੱਛਾ, ਬਾਰੀ ਨਾਲ ਚੱਲੂਗੀ। ਚਲ ਠੀਕ ਹੈ ਭਾਈ, ਤੁਹਾਡੀ ਮਰਜ਼ੀ ਹੈ। ਹਾਂ, ਰਾਤ ਨੂੰ ਛੱਡ ਦਿਓ ਭਾਈ, ਤੁਹਾਡੀ ਮਰਜ਼ੀ। ਚੰਗਾ ਭਾਈ, ਬਹੁਤ ਬਹੁਤ ਧੰਨਵਾਦ। ਹਾਂ ਲੈ ਕਰ, ਇਹਨੂੰ ਤਾਂ ਪਾ ਲੈ ਜੇਬ 'ਚ। ਚੱਲ ਮੋਟਰ ਤੇ ਗੇੜਾ ਮਾਰਦੇ ਆ, ਫੇਰ ਚੱਲਦੇ ਆ ਘਰ ਨੂੰ। ਸੁਨੀਤਾ, ਸੁਣਦਾ ਨਹੀਂ?
ਨਾ ਮੈਨੂੰ ਨਹੀਂ ਸੁਣਦਾ ਹੈਗਾ, ਮੈਂ ਤਾਂ ਬੌਲੀ ਆ ਜਨਮ ਤੀ, ਮੈਂ ਤਾਂ ਉਹੀ ਫਿਰੀ ਜਾਂਦੀ ਬੋਲਦੀ।
ਲੈ ਦੇਖ ਲੈ, ਹੋਰ ਇਹ ਟੈਨਸ਼ਨ ਫੜ ਲਿਆ। ਜਿਹੜੀ ਗੱਲ ਮੈਂ ਕਹਿੰਦਾ ਉਹ ਸੁਣ ਧਿਆਨ ਨਾਲ।
ਹਾਂ, ਕੀ ਕਹਿੰਦੇ ਹੋ ਦੱਸੋ।
ਮੈਂ ਤਾਂ ਖੇਤ ਕਣੀ ਘੁੰਮਣ ਗਿਆ ਸੀ।
ਹਾਂਜੀ।
ਮਹਾਰਾਜਾ ਚੱਲ ਸੈਰ ਕਰੇ ਨਾ ਸਵੇਰੇ ਸਵੇਰੇ, ਉੱਥੇ ਤਾਂ ਦੇਖਿਆ ਜਾ ਕੇ ਆਪਣੀ ਤਾਂ ਕਣਕ ਰਮਾਨ ਵਾਲੀ ਹੋ ਰਹੀ ਹੈ।
ਅੱਛਾ ਜੀ।
ਹਾਂ, ਆਪਣੇ ਆਂਢੀ ਗੁਆਂਢੀ ਸਾਰੇ ਪਾਣੀ ਲਾਣ ਲੱਗ ਰਹੇ ਨੇ।
ਫਿਰ ਹੁਣ
ਆਪਾਂ ਨੂੰ ਵੀ ਲਾਣਾ ਪਊ, ਨਹੀਂ ਤਾਂ ਕਣਕ ਖਰਾਬ ਹੋ ਜੂਗੀ। ਲੈ ਗੱਲ ਸੁਣ ਮੇਰੀ ਧਿਆਨ ਨਾਲ, ਰੋਟੀ ਟੁੱਕ ਬਣਾ ਦੇ।
ਹਾਂਜੀ।
ਪਹਿਲਾਂ ਤਾਂ ਦੇਖ ਮੈਂ ਦੁਕਾਨ ਤੇ ਜਾਊਂਗਾ, ਉਦੋਂ ਬਾਅਦ ਮੈਂ ਖੇਤ ਜਾ ਕੇ ਖਾਲ ਖੂਲ ਸਮਾਰੂੰਗਾ, ਨੱਕੇ ਨੁੱਕੇ ਕਰੂੰਗਾ ਦਿਨੇ।
ਅੱਛਾ ਜੀ।
ਰਾਤ ਦੀ ਵਾਰੀ ਹੈ, ਰਾਤ ਨੂੰ ਕਿੱਥੇ ਲੋਟ ਆਊਗਾ ਖਾਲ, ਐਵੇਂ ਟੁੱਟੀ ਜਾਊ।
ਤੁਸੀਂ ਜਾਓਗੇ ਰਾਤ ਨੂੰ?
ਹੋਰ
ਤੁਸੀਂ ਕੀ ਮੰਗਦੇ ਹੋ? ਬਿਮਾਰ ਹੋ ਜਾਓਗੇ ਤਾਂ ਠੰਡ ਹੋ ਰਹੀ ਆ। 5-400 ਰੁਪਏ ਦਿਹਾੜੀ ਨੂੰ ਦੇ ਕੇ ਭੇਜ ਦੇ ਉਹਨੂੰ ਖੇਤ।
ਮੈਂ ਨਹੀਂ ਦਿੰਦਾ 5-400। ਤੈਨੂੰ ਪਤਾ ਕਿਵੇਂ ਕਮਾਈਂਦੇ ਨੇ? ਚਵਾਨੀ ਚਵਾਨੀ ਕਿਰਚ ਕਰ ਕਰ ਕਮਾਈਂਦੇ ਨੇ। ਦੇ ਦੇ 5-400, ਮੈਂ ਨੀ ਦਿੰਦਾ।
ਉਦੋਂ ਜ਼ਿਆਦਾ ਉੱਤੇ ਲਾ ਲਓਗੇ ਜੀ ਦਿਹਾ, ਇੱਥੇ ਦੁਕਾਨ ਤੇ ਬਹਿ ਜਾ ਕਰੋ ਤੁਸੀਂ, ਉਹੀ ਦੁਕਾਨ ਤੇ ਕਮਾ ਲਓ ਦੋ ਪੈਸੇ।
ਉਹ ਇੱਕ ਦੇਖਿਆ ਜਾਵੇ ਗੱਲ ਤਾਂ ਤੇਰੀ ਸਿਆਣੀ ਹੈ ਨਾ, ਰਾਤ ਨੂੰ ਠੰਡ ਬਹੁਤ ਹੋਊਗੀ।
ਠੰਡ ਬਹੁਤ ਹੈਗੀ, ਉਹੀ ਲਾ ਦੋ ਉੱਤੇ ਲਾ ਲਓਗੇ ਉੱਤੇ ਦੁੱਗਣੇ।
ਹਾਂ,
ਫਿਰ ਕੀ ਕਰੋਗੇ ਜੇ ਤੇ ਬਿਮਾਰ ਹੋ ਗਈ? ਨਾਲੇ ਮੇਰੀ ਜਾਨ ਨੂੰ ਸਿਆਪਾ ਕਰੋਗੇ। ਮੈਂ ਸੋਨੂੰ ਸਾਂਭੂਗੀ ਕਿ ਮੈਂ ਦੁਕਾਨ ਸਾਂਭੂਗੀ ਕਿ ਘਰੇ ਕੰਮ ਕਰੂੰਗੀ ਮੈਂ?
ਇਹ ਤਾਂ ਗੱਲ ਤੇਰੀ ਠੀਕ ਹੈ। ਚੱਲ ਕੋਈ ਨਾ, ਐਤਕੀ ਤੇਰੀ ਮੰਨ ਕੇ ਦੇਖ ਲੈਣਾ।
ਹੋਰ ਦਿਹਾੜੀਆ ਪੁੱਛ ਲਾ, ਕੋਈ ਲੈ ਲੂਗਾ 5-400 ਰੁਪਏ, ਹੋਰ ਕੀ ਕਰੂਗਾ?
ਚੱਲ ਚੱਲ ਐ ਕਰ, ਤੂੰ ਰੋਟੀ ਟੁੱਕ ਤਿਆਰ ਕਰ, ਹੁਣ ਦਿਹਾੜੀਏ ਦਾ ਵੀ ਕਰਨਾ ਪਊਗਾ। ਮੈਂ ਪੁੱਛ ਕੇ ਆਣਾ ਦਿਹਾੜੀਆ।
ਹੋਰ ਨਾਲੇ ਜਿਹੜਾ ਤੂੰ ਖਾ ਕਹਿੰਦਾ ਤੇ ਖੁਰਚੇ ਦਾ ਦਿਹਾੜੀ ਤਾਂ ਘੰਟੇ 'ਚ ਖੁਰਚੇਗਾ, ਤੂੰ ਤੇ ਸਾਰਾ ਦਿਨ ਮੱਥੇ ਮਾਰੀ ਜਾਵੇਂਗਾ।
ਚੱਲ ਤੂੰ ਰੋਟੀ ਟੁੱਕ ਬਣਾ ਫਿਰ।
ਹਾਂ, ਮੈਂ ਰੋਟੀ ਬਣਾਉਣੀ ਆ।
ਹਾਂ, ਹੁਣ ਦਿਹਾੜੀ ਦਾ ਵੀ ਬਣਾਉਣਾ ਪਊਗਾ।
ਹਾਂ,
ਪਹਿਲਾਂ ਲਾਂਭਾ ਆ ਗਿਆ ਤੂੰ ਇੰਨਾ ਭੁੱਖਾ ਮਾਰਦੀ, ਚੱਜ ਨਾਲ ਬਣਾ ਦੀ ਰੋਟੀਆਂ।
ਕੋਈ ਨਾ, ਬਣਾ ਦੂੰਗੀ ਰੋਟੀ ਤਾਂ ਜੀ।
ਹਾਂ ਚੱਲ ਮੈਂ ਪੁੱਛ ਕੇ ਆਣਾ ਦਿਹਾੜੀਆ, ਮੈਂ ਪੁੱਛ ਕੇ ਆਣਾ। ਤੇਰਾ ਮੈਂ ਹਿੰਮਤ ਨਾਲ ਚੱਲ, ਕਿਤੇ ਹੋਰ ਵੀ ਨਾ ਕਿਸੇ ਦੇ ਕੰਮ ਤੇ ਵਗ ਜੇ।
ਹੋਰ ਲਾਲਾ ਜੀ ਕੀ ਹਾਲ ਨੇ?
ਠੀਕ ਹੈ ਭਾਈ, ਠੀਕ ਹੈ।
ਉਹ ਦੇਖ ਕੇ ਦੇਖ ਕੇ ਸਿੱਧਾ ਦੇਖ ਲੈ।
ਦੇਖੀ ਇਹਦਾ ਦਿਨ ਚ ਦੰਦ ਕਢਾ ਲੈ ਤੇ ਰਾਤ ਨੂੰ ਕਿਹੜੀ ਤਨ ਤਨ ਕਰਦਾ ਖੇਤ। ਜੇ ਦਿਹਾੜੀਆਂ ਮਿਲ ਜੇ ਕਿ ਨਾ ਚੰਗੀ ਗੱਲ ਹੈ। ਗ੍ਰਿਡ ਵਾਲੇ ਕਹਿੰਦੇ ਅੱਜ ਲਾਈਟ ਤਾਂ ਪੱਕੀ ਛੱਡਣਗੇ, ਰਾਤ ਨੂੰ ਕਹਿੰਦੇ ਆਊਗੀ। ਓ ਭਾਈ ਚਤਰਿਆ ਕਰੀਏ, ਇਹ ਕੋਈ ਬੋਲਦਾ ਵੀ। ਓ ਭਾਈ ਚਤਰਿਆ ਕਰੀਏ,
ਉਹ ਕਿਹੜਾ ਭਾਈ ਕਿਉਂ ਬਾਹਰ ਤੋੜਨੇ ਕਰਖੇ ਨੇਗੇ? ਮੈਂ ਤਾਂ ਪਹਿਲੀ ਮਸਾ ਲਵਾਏ ਨੇਗੇ। ਹਾਂ ਜੀ ਦੱਸੋ ਸੇਠ ਸਾਹਿਬ।
ਮੈਂ ਤਾਂ ਤੇਰੇ ਲਵੇ ਆਸ ਲੈ ਕੇ ਆਇਆ ਸੀ, ਕੰਮ ਦੀ ਬਹੁਤ ਜ਼ਰੂਰੀ।
ਦੱਸੋ ਜੀ।
ਮੇਰੀ ਕਣਕ ਉਰੀ ਰਮਾਨ ਵਾਲੀ, ਗ੍ਰਿਡ 'ਚ ਪੁੱਛਿਆ ਦੀ ਫੋਨ ਕਰਕੇ, ਉਹ ਕਹਿੰਦੇ ਰਾਤ ਨੂੰ ਆਊਗੀ।
ਅੱਛਾ ਅੱਛਾ।
ਭਾਈ ਤੂੰ ਐ ਕਰ, ਜਿਵੇਂ ਮਰਜ਼ੀ ਕਰ, ਮੇਰੀ ਕਣਕ ਰਮਾ ਕੇ ਆ। ਜਿਹੜੀ ਤੇਰੀ ਦਿਹਾੜੀ ਹੋਊਗੀ ਦੁੱਧ ਵਰਗੀ ਦੇਊਂਗਾ।
ਨਾ ਦਿਹਾੜੀ ਤਾਂ ਮੈਂ ਲਊਂਗੀ, ਹੋਰ ਕੀ ਸੀਂਦੇ ਜਾਊਂਗਾ। ਨਾਲੇ ਗੱਲ ਸੁਣ ਲੈ ਮੇਰੀ ਲਾਲਾ ਜੀ, ਦਿਨੇ ਦਾ ਮੈਂ ਲੈਣਾ 400 ਰੁਪਏ ਦਿਹਾੜੀ ਦਾ।
ਫਿਰ ਮੈਂ ਤਾਂ ਕਹਿ ਹਾਂ। ਅੱਛਾ
ਕਿਉਂ ਬਾਕੀ ਹੁਣ ਰਾਤ ਨੂੰ ਦੇਖ ਠੰਡ ਹੁੰਦੀ ਐ, ਮੈਂ 600 ਲਊਂ।
ਅੱਛਾ ਅੱਛਾ, ਰਾਤ ਨੂੰ ਘੰਟੇ ਭਾਈ ਵੱਡੇ ਹੁੰਦੇ ਨੇ ਕੀ?
ਘੰਟੇ ਨਹੀਂ ਵੱਡੇ ਹੁੰਦੇ ਸੇਠ ਜੀ, ਠੰਡ ਪਤਾ ਕਿੰਨੀ ਹੁੰਦੀ ਐ।
ਚੱਲ ਕੋਈ ਨਾ, ਮਾਰ ਗੋਲੀ, ਉਹ ਤਾਂ ਤੂੰ ਲੈ ਲਈ। 600 ਲਵੇਂਗਾ ਕਿ ਮੈਂ ਤੈਨੂੰ ਹੁਣੇ ਦੇ ਦਿੰਦਾ। ਪਰ ਹਾਂ, ਪਰ ਖੇਤ ਹੁਣੇ ਵਗ ਜੀ ਟਾਈਮ ਨਾਲ, ਮੜ ਜਾ ਖਾਲ ਖੂਲ ਦੇਖ ਲਈ ਨਾਲੇ ਤਾਂ ਹੈ।
ਹੁਣੇ ਦੇ ਜਾ ਲੈ ਫੜਾ।
ਆ ਦੇ ਭਾਈ 500 ਦਾ ਇੱਕ ਪੁਰਾਣਾ ਜੱਦੀ ਆ ਲੈ ਭਾਈ, ਠੀਕ ਹੈ, ਪੂਰਾ 600 ਹੈ, ਪਰ ਟਾਈਮ ਨਾਲ ਵਗ ਜੀ।
ਠੀਕ ਹੈ ਸੇਠ ਸਾਹਿਬ ਜੀ, ਕੋਈ ਨਾ ਬੇਫਿਕਰ ਹੋ ਜਾਓ ਜੀ ਤੁਸੀਂ ਹੁਣ, ਮੈਂ ਆਪੇ ਵਗ ਜੂੰਗਾ।
ਹਾਂ ਚਲ ਬਿੱਲੇ ਦਾ ਮਾਤਾ ਰਾਣੀ ਦੀ ਕਿਰਪਾ ਨਾਲ ਕਹਣਾ ਬੰਦਾ ਤਾਂ ਮਿਲ ਗਿਆ। ਚੱਲ ਹੁਣ ਕਣਕ ਦੀ ਸੋਚ ਤਾਂ ਨਿਬੜੀ, ਕਣਕ ਤਾਂ ਰਮ ਜੂਗੀ। ਹੋ ਹੋ ਚੱਲ ਹੁਣ ਚੈਨ ਨਾਲ ਜਾ ਕੇ ਸੌਂ ਤਾਂ ਲਊਂਗਾ, ਕਣਕ ਵੀ ਰਮ ਜੂ। ਚੱਲ ਸਵੇਰੇ ਦੁਕਾਨ ਸਦੇਹਾ ਖੁੱਲੂ, ਉਧਰ ਜ਼ੋਰ ਲਾਉਂਗਾ ਬੱਟਣ ਤੇ ਪੈਸੇ। ਚੱਲ ਕੇ ਰਹਿ ਚੱਲ।
ਠੰਡ ਵੀ ਬਾਲੀ ਕਰ ਰੱਖੀ ਹੈ। ਚਲੋ ਜਦ ਆਇਆ ਹੁਣ ਕਣਕ ਤਾਂ ਰਮਾਵਾਂਗੇ, ਠੰਡ ਵੀ ਚਾਹੇ ਜਿਵੇਂ ਮਰਜ਼ੀ ਹੈ, ਕਣਕ ਤਾਂ ਹੁਣ ਰਮਾਣੀ ਪਊਗੀ, ਪੇਟ ਦਾ ਸਵਾਲ ਹੈ। ਡੰਡਾ ਤਾਂ ਉਰੇ ਰੱਖ ਦੇ, ਇੱਕ ਡੰਡਾ ਤਾਂ ਆ ਵੀ ਪਾਇਆ ਲਾਲ ਦੇ ਨਾਲ ਲਾਇਆ। ਲੈ ਵੀ ਖੋਲ ਬਾਹਰ, ਨੇਰੇ ਚ ਦੀਂਦਾ ਵੀ ਕੁਛ ਨਹੀਂ ਆ। ਲੈ ਆਟੋਮੈਟਿਕ ਲਾਏ ਦਿੰਨੇ ਆ ਹਨਾ, ਨੇਰੀ ਵਾਲਾ ਕੁਛ ਤਾਂ ਦੀਂਦੀ ਨਹੀਂ ਗਾ ਜਮੀ ਵੀ। ਲੈ ਚੱਕ ਆਟੋਮੈਟਿਕ ਲਾਤਾ, ਜਦ ਆਊਗੀ ਚੱਲ ਪਊਗੀ। ਦੇਖਦੇ ਆ ਹਜੇ ਕਹਿੰਦੇ ਕਿ ਲਾਲ ਦਾ ਕਹਿ ਕੇ ਆਈ ਤੀ ਵੀ ਅੱਧੇ ਘੰਟੇ ਤੱਕ ਆਊਗੀ, 8 ਵਜੇ ਆ ਜੂਗੀ ਮੰਨ ਲੈ। ਚਲੋ ਹਜੇ ਤਾਂ 7:30 ਹੋਏ ਨੇਗੇ। ਆਹ ਚਲੋ ਠੰਡੇ ਵਾਲੀ ਹੋ ਰਹੀ ਹੈ। ਆਏ ਹਾਏ, ਓਹ ਠਰ ਗਏ ਜਮੀ। ਹੈ ਚਤਰਿਆ ਲਾਈਟ ਹੁਣ ਤੱਕ ਨਹੀਂ ਆਈ। ਚੱਲ ਟਾਈਮ ਤਾਂ ਦੇਖ ਲਈਏ ਕਿੰਨਾ ਕੁ ਹੋ ਗਿਆ। ਫੋਨ ਕਿੱਧਰ ਗਿਆ? ਲੈ, ਫੋਨ ਤਾਂ ਨਿਕਲਿਆ ਪਿਆ ਥੱਲੇ। ਚੱਲ ਐਂ ਕਰਦੇ ਫਿਰ ਗ੍ਰਿਡ 'ਚ ਫੋਨ ਲਾ ਕੇ ਦੇਖਦੇ ਵੀ ਕਦੋਂ ਕੁ ਆਊਗੀ ਲਾਈਟ। ਲੈ ਟਾਈਮ 8 ਵਜੇ ਦਾ ਦਿੱਤਾ ਸੀਗਾ, ਵੱਜੇ 10 ਪਏ ਨੇ। ਚੱਲ ਗ੍ਰਿਡ 'ਚ ਲਾਉਂਦੇ ਹਾਂ ਫੋਨ ਭਲਾ। ਨੰਬਰ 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 ਆ ਗਿਆ।
ਹੈਲੋ।
ਹੈਲੋ,
ਹਾਂਜੀ।
ਗ੍ਰਿਡ 'ਚੋਂ ਬੋਲ ਰਹੇ ਹੋ ਜੀ?
ਹਾਂਜੀ, ਬੋਲ ਰਹੇ ਹਾਂ।
ਇਹ ਨਵਾਂ ਵਸਹਿਰਾ ਫੀਟਰ ਕਦੋਂ ਚੱਲੂ ਜੀ?
ਨਵਾਂ ਸ਼ਹਿਰ ਦਾ ਜੀ ਫਾਲਟ ਹੋ ਗਿਆ ਜੀ, ਉਹ ਨਹੀਂ ਚੱਲਦਾ ਹੈਗਾ। ਪਿੰਡ ਤੇ ਸ਼ਹਿਰ ਵਾਲੀ ਲਾਈਟ ਚੱਲੂਗੀ ਜੀ ਇਕੱਲੀ।
ਅੱਛਾ ਜੀ।
ਸ਼ਹਿਰੀ ਫੀਟਰ ਤੇ ਪਿੰਡ ਵਾਲਾ ਫੀਟਰ ਜੀ।
ਟਾਈਮ ਤਾਂ ਜੀ 8 ਵਜੇ ਦਾ ਦਿੱਤਾ ਸੀਗਾ ਜੀ।
ਟਾਈਮ ਦਾ ਦਿੱਤਾ ਜੀ, ਫਾਲਟ ਹੋ ਗਈ ਇਹ ਫਾਲਟ ਕੱਲ ਨੂੰ ਕੱਢਾਂਗੇ, ਕੱਲ ਰਾਤ ਨੂੰ 9-10 ਵਜੇ ਤੱਕ ਛੱਡਾਂਗੇ।
ਅੱਛਾ ਜੀ, ਫਿਰ ਹੁਣ ਰਾਤ ਨੂੰ ਆਉਂਦੀ ਨਹੀਂ ਜੀ?
ਨਾ, ਅੱਜ ਨਹੀਂ ਆਉਂਦੀ ਗੀ ਰਾਤ ਨੂੰ ਇਹ।
ਚਲੋ ਠੀਕ ਹੈ ਜੀ।
ਫਾਲਟ ਆ ਬਸ, ਕੱਲ ਨੂੰ ਕੱਢਾਂਗੇ ਫਾਲਟ ਇਹ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਠੀਕ ਆ।
ਲੈ ਹੁਣ ਕਹਿੰਦੇ ਦਿਨੇ ਆਊਗੀ ਲਾਈਟ। ਚਲੋ ਜਦੋਂ ਫਾਲਟ ਹੈ ਹੁਣ ਰਾਤ ਨੂੰ ਤਾਂ ਕਿੱਥੇ ਕੱਢਣਗੇ। ਨਾਲੇ ਰਾਤ ਨੂੰ ਇੱਧਰ ਕੁੱਤੇ ਭਗਾਈ ਕਿੱਥੇ ਕਰਾਂਗੇ, ਹੁਣ ਘਰੇ ਜਾਵਾਂਗੇ, ਉਰੀ ਪੈ ਜਾ ਹੋਰ ਪੂਰੀ ਆਰਾਮ ਕਰਦੇ ਆ, ਨਾਲੇ ਘਰੇ ਜਾ ਕੇ ਜਵਾਕਾਂ ਨੂੰ ਉਠਾ ਲਾਂਗੇ।
ਲੈ ਪੁੱਛਦੇ ਆ ਜਾ ਕੇ ਵੀ ਕਿੰਨੀ ਕਰਮਾਤੀ, ਨਾਲੇ ਫਿਰ ਜਾ ਕੇ ਦੁਕਾਨ ਖੋਲ ਲਾਂਗੇ। ਹੁਣ ਸਦੇਹਾ ਵਿਹਲੇ ਤੇ ਹੁਣ ਪੁੱਛਿਆ ਨੇ ਹਿੰਮਤ ਨਾਲ ਜਾ ਕੇ ਉਹਨੂੰ ਵੀ ਕਿੰਨੀ ਕਰਮਾਤੀ। ਦਿਹਾੜੀ ਤਾਂ ਦੇਤੀ ਸ਼ੀਸ਼ਾ। ਲੈ ਬਾਹਰ ਤਾਂ ਖੁੱਲੀ ਪਈ। ਉਹ ਭਾਈ ਤੇਰੇ ਕਰੀਏ ਤੇ ਕੋਈ ਬੋਲਦਾ ਨਹੀਂ। ਉਹ ਭਾਈ ਤੇਰੇ ਕਰੀਏ।
ਬੈਠੋ ਲਾਲਾ ਜੀ, ਆ ਗਿਆ 1 ਮਿੰਟ ਚ।
ਇੱਧਰੋਂ ਬੋਲਦਾ। ਚਲ ਆ ਜਾ ਭਾਈ, ਕੋਈ ਨਾ, ਮੈਂ ਇੱਥੇ ਬੈਠਾ ਮੰਜੇ ਤੇ। ਓਹੋ, ਲੈ ਪਤਾ ਨਹੀਂ ਕਿੰਨੀ ਕਰਮਾਈ ਹੋਣੀ, ਪੁੱਛਦੇ ਕੋਈ ਨਾ ਭਾਈ, ਹੋਇਆ ਪਤਾ ਨਹੀਂ ਕਿੰਨੀ ਕਰਮਾਈ ਹੋਣੀ, ਕਿੰਨਾ ਕੁ ਕੰਮ ਕਰਿਆ ਉੱਥੇ ਨੇ।
ਲਾਲਾ ਜੀ ਮੈਂ ਹੱਥ ਧੋਇਆ ਮਾਨਾ।
ਲੈ ਇਹਨੂੰ ਪੁੱਛਦੇ ਆ ਚੱਲ। ਓਹੋ, ਹਾਂ ਭਾਈ, ਕਿੰਨੀ ਕਰਮਾਇਆ ਕਣਕ
ਉਹ ਲਾਲਾ ਜੀ ਕਣਕ ਕਿਹੜੀ ਰਮਾਣੀ ਤੀ, ਉੱਥੇ ਤਾਂ ਖਾਲ ਵੀ ਨਹੀਂ ਗਿੱਲਾ ਹੋਇਆ ਹੈ ਕਿ ਲਾਈਟ ਹੀ ਨਹੀਂ ਆਈ।
ਹੈ?
ਮੈਂ ਤਾਂ ਸਾਰੀ ਰਾਤ ਉਡੀਕਦਾ ਰਿਹਾ, ਹਰ ਕੇ ਭਾਈ ਤੜਕੇ ਉੱਠ ਕੇ ਮੈਂ ਘਰ ਨੂੰ ਆ ਗਿਆ।
ਲੇਟ ਕਿਉਂ ਨਹੀਂ ਆਈ ਭਾਈ? ਮੈਂ ਗ੍ਰਿਡ 'ਚ ਫੋਨ ਕਰਕੇ ਤਾਂ ਪੁੱਛਿਆ ਸੀ, ਕਹਿੰਦੇ ਰਾਤ ਨੂੰ ਦੇਵਾਂਗੇ, ਕਹਿੰਦੇ ਰਾਤ ਦੀ ਵਾਰੀ ਹੈ।
ਲਾਲਾ ਜੀ ਫਿਰ ਗ੍ਰਿਡ 'ਚ ਫੋਨ ਕਰਕੇ ਹੁਣ ਪੁੱਛ ਲਓ ਤੁਸੀਂ ਵੀ ਲਾਈਟ ਆਈ ਹੈ ਕਿ ਨਾ ਆਈ ਹੈ।
ਚੱਲ ਕੋਈ ਨਾ ਭਾਈ, ਉਹ ਤਾਂ ਮੈਂ ਪਤਾ ਕਰ ਲੂੰ। ਫਿਰ ਜਦ ਤੱਕ ਉੱਥੇ ਕੋਈ ਕੰਮੇ ਨਹੀਂ ਕਰਿਆ, ਕਣਕੇ ਨਹੀਂ ਰਮਾਈ, ਫਿਰ ਤੂੰ ਦਿਹਾੜੀ ਤਾਂ ਮੋੜ ਮੇਰੀ।
ਲਾਲਾ ਜੀ ਮੈਂ ਸਾਰੀ ਰਾਤ ਉੱਥੇ ਠੰਡ 'ਚ ਮਰਿਆ, ਦੱਸ ਮੈਂ ਕਿਹੜਾ ਆਪਦੇ ਘਰੇ ਆ ਕੇ ਪੈ ਗਿਆ, ਤੇਰੇ ਦਿਹਾੜੀ ਤੇ ਗਿਆ ਸੀਗਾ, ਸਵੇਰੇ ਆਇਆ ਮੈਂ ਤਾਂ। ਦੱਸ ਮੈਂ ਕਾਹਦਾ ਤੈਨੂੰ 600 ਰੁਪਈਆ ਮੋੜਾਂ?
ਚੱਲ ਭਾਈ, ਇਹ ਵੀ ਤੇਰੀ ਗੱਲ ਠੀਕ ਹੈ,
ਮੇਰੀ ਤਾਂ ਕੋਈ ਗਲਤੀ ਨਹੀਂ ਇਹ 'ਚ।
ਤੇਰੀ ਤਾਂ ਰਾਤ ਲੱਗੇ ਗਈ, ਮੇਰੇ ਕਰਮਾਂ 'ਚ ਨਹੀਂ ਤੇ ਭਾਈ 600 ਰੁਪਏ।
ਅੱਜ ਬੁਲਾ ਲਈ ਕੋਈ ਨਾ, ਅੱਜ ਆ ਜੂਗਾ ਦਿਹਾੜੀ ਤੇ, ਕੋਈ ਚੱਕਰ ਨਹੀਂ।
ਕੋਈ ਨਾ ਭਾਈ, ਮੈਂ ਤੈਨੂੰ ਸਲਾਹ ਕਰਕੇ ਦੱਸੂਗਾ।
ਹਾਂ ਦੱਸ ਦੀ ਕੋਈ ਨਾ, ਮੈਂ ਵਿਹਲਾ ਹੀ ਆ।
ਲੈ ਦੱਸ, ਨਾਲੇ ਤਾਂ 600 ਰੁਪਏ ਦਿਹਾੜੀ ਦੇਤੀ, ਨਾਲੇ ਕੋਈ ਖੁੱਡ ਨਹੀਂ ਗਿੱਲਾ ਹੋਇਆ ਹੈਗਾ, ਕਣਕ ਦਾ ਭੋਰਾ ਨਹੀਂ ਰਮਿਆ। ਇਹ ਤਾਂ ਲੱਗਦਾ ਆਪਦੀ ਜਾਨ ਨੂੰ ਸਿਆਪੇ ਆਪ ਹੀ ਕਰਨਾ ਪਊਗਾ ਕੋਈ ਹੀਲਾ। ਚੱਲ ਕਰਦਾ ਸੁਨੀਤਾ ਨਾਲ ਸਲਾਹ, ਐ ਰੋਜ਼ ਥੋੜੀ ਦਿੱਤੇ ਜਾਂਦੇ ਨੇ 600 ਰੁਪਏ, ਐ ਕਿਹੜਾ ਝਾੜਾਂ ਦੇ ਲੱਗਦੇ ਨੇ। ਚੱਲ ਘਰੇ ਜਾ ਕੇ ਸੁਨੀਤਾ ਨਾਲ ਕਰਦੇ ਸਲਾਹ ਵੀ ਐਂ ਕਰਕੇ ਉਹ ਤਾਂ 600 ਖੂਹ ਖਾਤੇ ਗਿਆ, ਮਸਾਂ ਕਮਾਈਂਦੇ ਨੇ, ਐਂ ਵਗ ਜਾਂਦੇ। ਸੁਨੀਤਾ ਸੁਣਦਾ ਨਹੀਂ, ਬੋਲਦੀ ਨਹੀਂ,
ਹਾਂਜੀ ਸੁਣਦੀ ਹਾਂ, ਬੋਲਦੀ ਹਾਂ। ਹਾਂਜੀ ਦੱਸੋ ਕੀ ਹੋ ਗਿਆ?
ਹੋ ਗਈ ਤੇਰੇ ਮਨ ਨੂੰ ਖੁਸ਼ੀ ਸ਼ੀਸ਼ਾ 'ਚ ਪਾਣੀ ਪਵਾ ਕੇ?
ਕੀ ਹੋ ਗਿਆ ਗੱਲ ਤਾਂ ਦੱਸੋ
ਸ਼ੀਸ਼ਾ ਖੂਹ ਖਾਤੇ ਵਗ ਗਿਆ। ਹੁਣ ਆ ਗਈ ਤੈਨੂੰ ਪਤਾ ਕਿਵੇਂ ਕਮਾਏ ਤੇ
ਮੈਨੂੰ, ਗੱਲ ਵੀ ਦੱਸੋਗੇ ਵੀ ਕੀ ਹੋ ਗਿਆ?
ਦਿਹਾੜੀਆਂ ਭੇਜਦੇ, ਐ ਕਰ ਦੂ ਬਾਹ ਕਰ ਦੂ। ਉਹ ਦਿਹਾੜੀਆਂ ਭੇਜਿਆ ਸੀ, ਕਹਿੰਦਾ ਖੇਤ ਲਾਈਟ ਨਹੀਂ ਆਈ, ਮੈਂ ਤਾਂ ਭਾਈ ਸਾਰੀ ਰਾਤ ਉੱਥੇ ਖੱਪ ਕੇ ਆ ਗਿਆ ਆਪਦਾ, ਮੈਂ ਤਾਂ 600 ਰੁਪਇਆ ਕਹਿੰਦਾ ਮੋੜਦਾ ਨਹੀਂ।
ਹਾਂ
ਮੈਂ ਕਹਿੰਦੀ 600 ਤਾਂ ਮੋੜ ਦੇ ਜੇ ਲਾਈਟ ਨਹੀਂ ਆਈ। ਕਹਿੰਦਾ ਮੈਂ ਨਹੀਂ ਮੋੜਦਾ, ਮੈਂ ਤਾਂ ਸਾਰੀ ਰਾਤ ਖੱਪ ਕੇ ਆ ਗਿਆ। ਹੁਣ ਦੱਸ ਪਵਾਤਾ 600 ਖੂਹ ਖਾਤੇ।
ਉਹੀ ਕਿਉਂ ਘਾਬਰੀ ਜਾਂਦੇ ਹੋ ਨਾਲੇ? ਮੈਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰਦੀ ਸੀ, ਕੀ ਪਤਾ ਹੁੰਦਾ ਲਾਈਟ ਲੂਟ ਖਰਾਬ ਹੋ ਰਹੀ ਹੋਵੇ, ਤੁਸੀਂ ਗ੍ਰਿਡ 'ਚ ਫੋਨ ਕਰਕੇ ਪਤਾ ਲੈ ਲਓ, ਇਹ ਵੀ ਕੋਈ ਵੱਡੀ ਗੱਲ ਹੈਗੀ।
ਇਹ ਤਾਂ ਗੱਲ ਤੇਰੀ ਸਹੀ ਹੈ। ਚੱਲ ਮੈਂ ਗ੍ਰਿਡ 'ਚ ਪੁੱਛਦਾ ਫੋਨ ਕਰਕੇ।
ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲਿਆ ਕਰੋ, ਉਹੀ ਘਾਬਰ ਆਉਂਦੇ ਹੋ।
ਪੂਰਾ 600 ਦਾ ਨੁਕਸਾਨ ਹੋ ਗਿਆ, ਤੈਨੂੰ ਤਾਂ ਮਾੜੀ ਜਿਹੀ ਗੱਲ ਲੱਗਦੀ ਹੈ।
ਆਹੋ
ਹੈਲੋ, ਹਾਂ ਭਾਈ ਬੰਤ ਬੋਲਦਾ ਗ੍ਰਿਡ ਚੋਂ। ਮੈਂ ਤਾਂ ਐਂ ਕਹਿੰਦਾ ਸੀ ਭਾਈ, ਮੈਂ ਤੈਨੂੰ ਪੁੱਛਿਆ ਨਹੀਂ ਕੱਲ ਦਿਨੇ, ਹਾਂ 9-10 ਦਾ ਟਾਈਮ ਸੀ ਸਵੇਰੇ, ਤੂੰ ਕਹਿੰਦਾ ਵੀ ਰਾਤ ਨੂੰ ਛੱਡਾਂਗੇ ਲਾਈਟ, ਰਾਤ ਦੀ ਵਾਰੀ ਹੈ। ਫੇਰ ਤੁਸੀਂ ਰਾਤ ਨੂੰ ਛੱਡੀ ਤਾਂ ਹੈ ਨਹੀਂ ਕਿ ਮੇਰਾ 600 ਦਾ ਨੁਕਸਾਨ ਕਰਾਤਾ। ਮੈਸੇਜ ਆ ਗਿਆ? ਅੱਛਾ, ਨਾਲੇ ਮੈਸੇਜ ਆ ਗਿਆ, ਨਾਲੇ ਲਾਈਨ ਫਾਲਟ ਹੋ ਗਈ। ਚੱਲ ਠੀਕ ਹੈ ਭਾਈ, ਫਿਰ ਅੱਜ ਕਿਵੇਂ ਕਦੋਂ ਛੱਡੋਗੇ? ਰਾਤ ਨੂੰ ਪੱਕਾ ਛੱਡੋਗੇ? ਠੀਕ ਹੈ ਭਾਈ, ਠੀਕ ਹੈ।
ਕੀ ਕਹਿੰਦੇ ਹੁਣ ਉਹ?
ਕਹਿੰਦੇ ਅੱਜ ਰਾਤ ਨੂੰ ਛੱਡਾਂਗੇ। ਕੱਲ ਤਾਂ ਕਹਿੰਦੇ ਸਵੇਰੇ ਤਾਂ ਕਹਿੰਦੇ ਮੈਸੇਜ ਆਇਆ ਸੀ ਵੀ ਅਸੀਂ ਰਾਤ ਨੂੰ 9 ਵਜੇ ਛੱਡਣੀ ਸੀ, ਫੇਰ ਕਹਿੰਦੇ ਮੈਸੇਜ ਆ ਗਿਆ ਵੀ ਲਾਈਟ ਅੱਜ ਛੱਡਣੀ ਨਹੀਂ ਹੈਗੀ, ਕੱਲ ਨੂੰ ਛੱਡਿਓ। ਇੱਕ ਕਹਿੰਦਾ ਲਾਈਨ ਫਾਲਟ ਹੋ ਗਈ, ਨਹੀਂ ਅਸੀਂ ਕੁਛ ਨਾ ਕੁਛ ਘੰਟੇ ਛੱਡ ਵੀ ਦਿੰਦੇ। ਕਹਿੰਦਾ ਅੱਜ ਰਾਤ ਨੂੰ ਕਹਿੰਦੇ ਨੇ 9 ਵਜੇ ਛੱਡਾਂਗੇ।
ਫੇਰ ਅੱਜ ਚਲੋ ਘਾਬਰ ਦੇ ਕਿਉਂਗੇ, ਅੱਜ ਦਾ ਦਿਨ ਹੋਰ ਭੇਜ ਦੋ ਦਿਹਾੜੀਏ ਨੂੰ, ਥੋੜੇ ਜਿਹੇ ਪੈਸੇ ਮੇਰੇ ਕੋਲੇ ਪਏ ਨੇ, ਮੈਂ ਲਿਆਉਣੀ ਆ ਚੱਕ ਕੇ ਨਾਲੇ।
ਲੈ ਕਹਿੰਦੀ ਥੋੜੇ ਜਿਹੇ ਪੈਸੇ ਮਿਲ ਲਵੇ ਪਏ ਨੇ।
ਲੈ ਐਂ ਕਰ, ਆ 250 ਰੁਪਇਆ ਮੇਰੇ ਲਵੇ ਯਾਰ, ਲੈ ਫੜ।
ਅੱਛਾ।
ਹਾਂ, 250 ਮੈਂ ਤੈਨੂੰ ਪਹਿਲਾਂ ਦਿੱਤਾ ਸੀਗਾ।
ਭੇਜ ਦੇ ਦੇ ਨੂੰ। ਮੈਂ ਨਹੀਂ ਭੇਜਦਾ, ਮੈਂ ਤਾਂ ਕੇਰਾ ਭੇਜ ਕੇ ਪਛਤਾਣ ਲੱਗ ਰਿਹਾ ਪੂਰਾ। 600 ਦਾ ਨੁਕਸਾਨ ਹੋ ਗਿਆ ਮੇਰਾ।
ਫਿਰ ਹੁਣ ਤੁਹਾਨੂੰ ਦੇ ਤਾਂ ਦਿੱਤੇ ਪੈਸੇ ਮੈਂ।
250 ਨਾਲ ਜਾਊਗਾ, 600 ਮੰਗੂ ਅੱਜ ਫੇਰ। ਮੈਂ ਪਾਵਾਂ ਆਪਦੇ ਲਵੋ 350। ਮੈਂ ਨਹੀਂ ਪਾਉਂਦਾ ਪੰਜੀ, ਮੈਂ ਤਾਂ ਆਪ ਮਰੂ, ਆਪ ਮਰੂ ਸਾਰੀ ਰਾਤ।
ਪਾ ਦੇ।
ਮੈਂ ਤਾਂ ਆਪ ਰਮਾ ਕੇ ਆਉਂਗਾ ਅੱਜ।
ਠੰਡ ਲੱਗ ਜੂਗੀ ਸਾਨੂੰ।
ਤੂੰ ਮੇਰਾ ਬਸ ਇੱਕ ਤਾਂ ਕੱਪੜੇ ਤਿਆਰ ਕਰ ਦੇ, ਖੇਸ ਖੂਸ ਤੇ ਬਸ ਰੋਟੀ ਟੁੱਕ ਬਣਾ ਦੇ, ਅੱਜ ਨਾ ਮੈਨੂੰ ਟੋਕ।
ਚਲ ਤੁਹਾਡੀ ਮਰਜ਼ੀ ਜੀ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ।
ਹਾਂ ਹਾਂ, ਮੈਂ ਤਾਂ ਟਾਈਮ ਨਾਲ ਲੰਘ ਜੂਗਾ। ਹਾਂ, ਅੱਜ ਨਾ ਮੈਂ ਰਮਾਉਂਗਾ।
ਠੀਕ ਹੈ, ਮਰਜ਼ੀ ਹੈ ਤੁਹਾਡੀ।
ਲੈ ਮੁੰਡਿਆ, ਸਾਂਭ ਕੇ ਲੈ ਜੀ। ਕਿੱਧਰ ਹੈ ਪੈਸੇ?
10 ਲਿਖ ਲਈ।
ਕਿਹਦੇ ਕਨੀ?
ਅਮਰੀਕ ਗਏ।
ਮਰੀਕ ਤਾਂ ਪਿੰਡ 'ਚ 20 ਨੇ, 10 ਪਤੰਦਰਾ ਕਿਹਦੇ ਕਨੀ ਲਿਖਾਂ?
ਜਗਨੇ ਦਾ ਪੋਤਾ ਜੀ।
ਜਗਣੇ ਦਾ ਪੋਤਾ ਦਸ ਦਾ ਤਾਂ ਚੜ ਹੋ ਗਿਆ ਜਿਵੇਂ ਜਗਣਾ ਡੀਸੀ ਲੱਗਿਆ ਹੋਵੇ। ਵਗ ਜਾ ਵਗ ਜਾ, ਲਿਖ ਲੂੰਗਾ। ਲੈ ਬਿੱਲੇ ਰਾਮਾ, ਤੈਂ ਤਾਂ ਉਹੀ ਕਹਣਾ ਗਾਹਕਾਂ ਦੇ ਲਾਲਚ 'ਚ ਖਾਸੀ ਲੇਟ ਹੋ ਗਿਆ। ਉਧਰੋਂ ਕਣਕ ਰਮਾਨ ਜਾਣਾ ਖੇਤ, ਰਾਤ ਦੀ ਵਾਰੀ ਹੈ। ਐਂ ਕਰ, ਸਮਾਨ ਸਾਂਭ ਹਿੰਮਤ ਨਾਲ ਤੇ ਫਿਰ ਚੱਲ ਛੇਤੀ। ਐਂ ਕਰ, ਲੈ ਹੁਣ ਤਾਂ ਸਮਾਰ ਕੇ ਬੱਕਲ ਮਾਰ ਲਈ, ਹੁਣ ਨੀ ਠੰਡ ਲਵੇ ਲੱਗਦੀ।
ਲਾਏ ਗਈ, ਮੈਨੂੰ ਤਾਂ ਲੱਗਦਾ ਬੁੱਕਲ ਮਾਰ ਲੈਂਦੇ ਕਿ ਤੂੰ ਹੀ ਨਾ ਮੇਰੇ ਬਿੰਦੇ ਰਾਮ ਨੂੰ ਠੰਡ ਲੱਗ ਜੇ।
ਐਨਾ ਉਹੀ ਪੈਰਾਂ 'ਚ ਫਸ ਕੇ ਡਿੱਗ ਜੂੰਗਾ, ਫੜਾਈ ਜਾਂਦੀ ਐ। ਚੱਲ ਤੇਰੀ ਵੀ ਗੱਲ, ਚੱਲ ਤੇਰੀ ਵੀ ਗੱਲ ਸਿਆਣੀ ਐ।
ਮੈਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰਦੀ ਸੀਗੀ।
ਉੱਥੇ ਜਦੋਂ ਕਿਆਰਾ ਕਹਣਾ ਬਦਲਿਆ ਕਰੂੰਗਾ, ਉਹਦੇ 'ਚ ਲੁੱਕ ਕੇ ਬਹਿ ਜਾਇਆ ਕਰੂੰਗਾ 10-20 ਮਿੰਟ।
ਹਾਂ, ਇੱਕ ਗੱਲ ਹੋਰ ਸੁਣੋ, ਨਾਲੇ ਤਾਂ ਉੱਥੇ ਰਾਹ 'ਚ ਸਿਵੇ ਆਉਂਦੇ ਨੇ, ਮਾੜਾ ਜਿਹਾ ਧਿਆਨ ਨਾਲ ਜਾਈਓ, ਕਿਤੇ ਊਂ ਨਾ ਕੋਈ ਭੂਤ ਚਪੇੜੇ ਤੇ ਚਮੇੜ ਲਿਓ।
ਹਾਂ, ਤੂੰ ਮੈਨੂੰ ਹੌਸਲਾ ਦਿੰਦੀ ਐ ਕਿ ਡਰਾਉਂਦੀ? ਲੈ ਇੱਕਾ ਲਾਈਟ ਕੱਟ ਲਈ।
ਲੈ ਸੱਚ ਉਹ ਕਹਿੰਦੀ ਸੀ ਮੈਂ ਤਾਂ ਲੈ ਬੈਟਰੀ, ਓਹੋ, ਮੈਂ ਤਾਂ ਬੈਟਰੀ ਫੜਾਉਂਦੀ ਸੀ ਸਾਨੂੰ, ਮੈਂ ਕਿਹਾ ਬੈਟਰੀ ਲੈ ਜੀਓ, ਇਹ ਮੇਰੇ ਤਾਂ ਮੂੰਹ ਤੇ ਹੀ ਵੱਜ ਗਈ।
ਪਤਾ ਨਹੀਂ ਜੀਵ ਤਾਂ ਹੈਗੀ ਆ ਗਿੱਠਲੀ, ਤੂੰ ਕਹਿ ਦੇ ਵੀ ਬੈਟਰੀ ਫੜਾਣੀ ਆ ਤੈਨੂੰ, ਆਪਦੇ ਬੂਥੜੇ ਤੇ ਮਾਰ ਲੱਗ ਰਹੀ ਆ। ਮੈਂ ਪਤਾ ਨਹੀਂ ਕਿਹੜੀ ਤੇ ਜੜੇਲ ਆ ਗਈ। ਲੈ ਫੜਾ ਦੇ ਮੈਨੂੰ, ਦਿਮਾਗ ਨਾ ਖਾ।
ਉਹ ਤਾਂ ਮੈਂ ਤਾਂ ਸੁੱਚ ਦਬ ਗਈ, ਇੱਧਰ ਹੀ ਵੱਜ ਗਈ ਮੂੰਹ ਕਣੀ ਤੇਰੇ।
ਹਾਂ, ਪਹਿਲੀ ਲੇਟ ਹੋ ਰਿਹਾ ਕੁਛ ਤਾਂ ਉੱਥੇ ਗਾਹਕਾਂ ਨੇ ਉੱਥੇ ਲੇਟ ਕਰਾਤਾ, ਗਾਹਕ ਤੇ ਗਾਹਕ ਲੈਣ ਲੱਗੀ ਪਈ ਸੀ, ਲਾਲਚ ਹੋ ਗਿਆ, ਹੁਣ ਲੇਟ ਹੋ ਗਿਆ। ਇੱਕ ਆਹ ਲਾਈਟ ਵਾਲੇ ਝਮੱਕੇ ਮਾਰੀ ਜਾਂਦੇ ਨੇ। ਐਂ ਕਰੀ, ਸਮਾਰ ਕੇ ਜਿੰਦੇ ਗੁੰਡੇ ਲਾ ਕੇ ਪੈ ਜੀ।
ਕੋਈ ਨਾ, ਮੈਂ ਤਾਂ ਪੈ ਜਾਊਂਗੀ, ਮੇਰੀ ਨਾ ਸੋਚ ਕਰੋ, ਤੁਸੀਂ ਆਪਦਾ ਧਿਆਨ ਨਾਲ ਜਾਈਓ।
ਹਾਂ, ਮੈਂ ਤਾਂ ਜਾਣਾ ਹੁਣ, ਪਹਿਲੀ ਬਹੁਤ ਲੇਟ ਹੋ ਰਿਹਾ, ਮੈਂ ਤਾਂ ਜਾਣਾ।
ਕਿਹੜੀ ਕਣਕ ਰਮਾਵੇਂਗਾ ਤੂੰ, ਤਾਂ ਉਹੀ ਲੋਕ ਮਾਰੀ ਜਾਂਦਾ।
ਗੌਰ ਨਾਲ ਲਾ ਲਈ ਗੁੰਡੇ, ਗੌਰ ਨਾਲ ਲਾ ਲਈ ਗੁੰਡੇ।
ਓਹੋ,
ਇੱਕ ਐ ਨਹੀਂ ਪਤਾ ਕੀ ਕੁਛ ਪਿਆ ਬੰਦੇ ਨੂੰ।
ਉਹੀ ਡਰੀ ਜਾਂਦੇ ਨੇ।
ਕਿਸਾਨਾਂ ਦੀ ਗੱਲ ਸਹੀ ਹੈ। ਆਪ ਤਾਂ ਅਫਸਰ ਕਿਹੜਾ 9 ਵਜੇ ਦਾ ਟਾਈਮ ਹੁੰਦਾ, 11 ਵਜੇ ਆਉਂਦੇ ਨੇ, ਤੇ ਇੱਥੇ ਜ਼ਿਮੀਂਦਾਰਾਂ ਦਾ ਕੋਈ ਟਾਈਮ ਟੇਬਲ ਨਹੀਂ ਹੈਗਾ। ਜਾਂ ਤਾਂ ਲਾਈਟ ਛੱਡਣਗੇ ਰਾਤ ਨੂੰ 12 ਵਜੇ ਜਾਂ ਛੱਡਣਗੇ ਸਵੇਰੇ 4 ਵਜੇ, ਕੋਈ ਟਾਈਮ ਟੇਬਲ ਨਹੀਂ। ਉਸੇ ਟਾਈਮ ਉੱਠ ਕੇ ਆਉਣਾ ਪੈਂਦਾ। ਇੱਕ ਡਰ ਲੱਗੀ ਜਾਂਦਾ, ਪਹਿਲੀ ਸੀ ਗੱਲ ਲੰਘ ਕੇ ਆਇਆ, ਪਤਾ ਨਹੀਂ ਕੀ ਬਣ ਕੇ ਸਮਾਰ ਕੇ ਧੋਤੀ ਝਾਲ ਲੈ ਬੱਲੇ ਹਮਾਰੇ ਗਏ। ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਚੱਲ ਕਿੱਥੇ ਪੰਗਾ ਲੈ ਐਦੂ ਤਾਂ ਸੁਨੀਤਾ ਠੀਕ ਹੈ ਦਿੱਤੀ, ਕਹਿੰਦੀ ਸ਼ੀਸ਼ੋ ਹੋ ਦੇ ਦੇ, 250 ਨੇ ਆਪਦੇ ਲਵੋਂ ਵੀ ਦਿੱਤਾ, ਪਰ ਤੂੰ ਕਿੱਥੇ ਮੰਨਦਾ। ਹੁਣ ਚੱਲ, ਹੁਣ ਜਦ ਅੱਖ ਚੱਬੇ ਲਿਆ, ਹੁਣ ਭੋਗਣੀ ਤਾਂ ਪਊਗੀ। ਚੱਲ ਮੈਂ। ਜੈ ਮਾਤਾ ਦੀ, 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 ਜੈ ਮਾਤਾ ਦੀ। ਸਾਰੇ ਬੋਲੋ ਜੈ ਮਾਤਾ ਦੀ। ਉਹ ਬਿੱਲੇ ਅੰਮਾ ਸਾਰੇ ਕੌਣ ਬੋਲਣਗੇ, ਤੂੰ ਤਾਂ ਕੱਲੀ ਕਰੀ ਜਾਣ। ਜੈ ਮਾਤਾ ਦੀ, ਜੈ ਮਾਤਾ, ਜੈ ਮਾਤਾ। ਲੈ ਬਿੱਲੇ ਰਾਮਾ, ਬਾਣੋ ਬਾਣੀ ਹੋ ਲੈ ਮੈਨੂੰ ਲੱਗਦਾ। ਉਹ ਸਾਹਮਣੇ ਮੋਟਰ, ਇਹ ਤਾਂ ਤੇਲ ਪੈ ਰਹੀ ਹੈ, ਪੈ ਛੱਡਦੇ ਨੇ। ਤੇਰਾ ਕੀ ਬਣੂਗਾ ਹੁਣ, ਤੈਨੂੰ ਤਾਂ ਠੰਡ ਲੱਗਣ ਲੱਗ ਗਈ। ਚੱਲ ਆ ਸੁਨੀਤਾ ਨੇ ਕੰਬਲ ਦੇਤਾ, ਇਹ ਵੀ ਚੰਗਾ ਕਰੇ। ਲੈ ਕਰ ਮਰ ਜਾ ਹਿੰਮਤ ਨਾਲ। ਲੇਟ ਪਤਾ ਨਹੀਂ ਆ ਰਹੀ ਹੈ ਕਿ ਨਾ। ਬੇਰਾਮੀ ਵਾਲਾ ਕੰਮ ਕਰ ਦਿੱਤਾ ਨਹੀਂ ਗਿਆ ਤੇ ਤੂੰ ਵੀ ਸ਼ੀਸ਼ੋ ਸ਼ੀਸ਼ੋ ਨੂੰ ਨਾਲ ਲੈ ਕੇ ਮਰੇਗਾ, ਉਹੀ ਪ੍ਰਾਣ ਤਿਆਗ ਦੇਗਾ, ਉਹ ਦੂਆ ਤੇ ਸਾਰਾ ਕਸੂਰ ਹੀ ਰਹਿ ਜੂਗਾ। ਚੱਲ ਹੁਣ ਹਿੰਮਤ ਨਾਲ। ਲੈ ਖੇਤ ਤਾਂ ਪਹੁੰਚ ਗਿਆ ਸੁੱਖ ਚਾਂਦ ਨਾਲ। ਚੱਲ ਐਂ ਕਰ, ਬੱਲਬ ਤਾਂ ਲੱਗਿਆ ਨਹੀਂ, ਮੈਨੂੰ ਲੱਗਦਾ ਲਾਈਟ ਆਈ ਨਹੀਂ ਹੈਗੀ। ਐਂ ਕਰ, ਜਿੰਦਾ ਖੋਲ ਕੇ ਅੰਦਰ ਬਹਿ ਜਾ। ਆ ਤਾਂ ਸੀਤਾ ਨੇ ਵਧੀਆ ਦੇਤਾ ਕੰਬਲੇ ਦੀ ਬੁੱਕਲ ਮਾਰ ਕੇ ਅੰਦਰ ਬਹਿ ਜਾ। ਜਦੋਂ ਲਾਈਟ ਆ ਗਈ ਫੇਰ ਦੇਖਾਂ ਮੋਟਰ ਮਾਟਰ ਚਲਾਵਾਂ। ਲੈ ਕਰ ਚਾਬੀ ਕੱਢ ਲੈ।
ਬਿੱਲੇ ਰਾਮਾ, ਤੂੰ ਕਿਸਾਨਾਂ ਨਾਲ ਧਰਨੇ ਤੇ ਨਹੀਂ ਗਿਆ, ਤੂੰ ਕਣਕ ਰਮਾਉਣ ਆ ਗਿਆ। ਨਾਲੇ ਆਪਣਾ ਹਿਸਾਬ ਕਿਤਾਬ ਦੱਸ ਕੀ ਆ, ਕਿੰਨੇ ਪੈਸੇ ਬਣਦੇ ਨੇ, ਮੈਂ ਦੇ ਕੇ ਜਾਵਾਂ ਤੇਰੇ। ਸਾਰਾ ਹਿਸਾਬ ਕਿਤਾਬ ਲਾ ਕੇ ਦੱਸ ਦੀ ਮੈਨੂੰ। ਬਿੱਲੇ ਰਾਮਾ, ਮੇਰੀ ਗੱਲ ਸੁਣ।
ਭੱਜ।
ਓਏ ਓਏ, ਕੀ ਹੋ ਗਿਆ ਬਿੱਲੇ ਰਾਮਾ ਤੈਨੂੰ? ਓਏ ਗੱਲ ਤਾਂ ਸੁਣ ਲੈ ਮੇਰੀ। ਓਏ ਹੋ ਕੀ ਗਿਆ ਤੈਨੂੰ? ਓਏ ਖੜਾ, ਮੇਰੀ ਗੱਲ ਸੁਣ। ਓ ਬਿੱਲੇ ਰਾਮਾ, ਓ ਮੇਰੀ ਤਾਂ ਗੱਲ ਸੁਣ ਲੈ। ਓ ਖੜਾ ਹੋ, ਕੀ ਹੋ ਗਿਆ ਤੈਨੂੰ? ਖੜਾ ਹੋ। ਓਏ ਮੈਂ ਆ ਅਮਰਤਾ, ਖੜਾ ਹੋ, ਡਰਨਾ, ਖੜਾ ਹੋ। ਕਾਸ ਨੇ ਖਾ ਲਿਆ ਤੈਨੂੰ? ਓਏ ਡਰੀ ਜਾਣਾ ਤੂੰ ਵੀ। ਓ ਕੀ ਹੋ ਗਿਆ ਤੈਨੂੰ, ਦੱਸ ਤਾਂ ਦੇ। ਓਏ ਲਾਈਟਾਂ ਨਾਲ ਹੀ ਆ ਕਣਕ ਦਾ ਰਮਾ ਜੀਏ। ਚੱਲ ਚੰਗਾ, ਚੱਲ ਬਾਗ ਚੱਲ, ਘਰੇ ਬਾਗ ਚੱਲ ਫਿਰ। ਤੂੰ ਨਹੀਂ ਮੰਨਦਾ ਹੈਗਾ ਆ, ਨਾਲੇ ਮੇਰਾ ਪਾਣੀ ਖਰਾਬ ਹੋਊਗਾ ਉਰੇ। ਆਏ ਖੜਾ ਹੋ ਜਾ ਚੰਗਾ ਸਿੱਧਾ। ਖਾ ਲਿਆ ਖਾ ਲਿਆ ਲਾ ਰੱਖਿਆ ਨਾ, ਦੱਸੇ ਵੀ ਕਾਸ ਨੇ ਖਾ ਲਿਆ। ਲੈ ਬਿੱਲੇ ਰਾਮਾ ਤੁਰਪਾ, ਮੇਰੀ ਤਾਂ ਬਾਰੀ ਵੀ ਟੱਪੂ ਗਿਆ ਤੇ ਪਾਣੀ ਖਰਾਬ ਹੋਊਗਾ। ਇੱਕ ਟਿੱਬੇ ਦਾ ਵਾਹਣ ਹੋਊਗਾ।
ਕੌਣ ਆ ਬਾਈ?
ਮੈਂ ਅਮਰਤ ਗਿੱਲ ਜੀ, ਆ ਬਿੱਲੇ ਰਾਮ ਨੂੰ ਲੈ ਕੇ ਆਇਆ ਖੇਤੋਂ।
ਹਾਏ ਹਾਏ, ਇਹਨਾਂ ਨੂੰ ਕੀ ਹੋ ਗਿਆ ਬਾਈ?
ਪਤਾ ਨਹੀਂ ਕੀ ਇਹ ਤਾਂ ਖਾ ਲਿਆ ਖਾ ਲਿਆ ਲੱਗ ਰਿਹਾ ਸੀ ਕਰਨ। ਮੈਂ ਤਾਂ ਖੇਤੋਂ ਲੈ ਕੇ ਘਰ ਨੂੰ ਆ ਗਿਆ ਇਹਨੂੰ ਫਿਰ।
ਮੈਂ ਪਹਿਲਾਂ ਹੀ ਕਹਿੰਦੀ ਤੈਨੂੰ ਵੀ ਨਾ ਜਾ ਖੇਤ, ਤੂੰ ਘਰੇ ਰਹਿ। ਕੀ ਮੰਗਦਾਗਾ ਤੂੰ ਬਾਹਰ ਜਾਣ ਤੋਂ?
ਚੱਲ ਚੱਲ ਅੰਦਰ ਚੱਲ। ਚੱਲ ਬਿੱਲੇ ਰਾਮਾ।
ਪਹਿਲੀ ਘਰੇ ਡਰੀ ਜਾਂਦੇ ਤੇ ਇਹ ਤਾਂ ਮੈਂ ਕਿਹਾ ਮੈਨੂੰ ਤਾਂ ਪਹਿਲੀ ਮੱਥਾ ਠਣਕ ਗਿਆ ਸੀ, ਮੈਂ ਕਿਹਾ ਕਿਹੜਾ ਇਹ ਤਾਂ ਤਾਂ ਕਰੂਗਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਮੈਂ ਤੁਸੀਂ ਨਾ ਜਾਓ, ਤੁਸੀਂ ਤਾਂ ਘਰੇ ਡਰ ਗਏ ਸੀਗੇ, ਪਹਿਲੀ ਘਰੇ ਮੋਕ ਮਾਰ ਕੇ ਸੀਗੇ। ਨਾਲੇ ਮੈਂ ਤੁਹਾਨੂੰ ਕਈ ਵਾਰ ਕਿਹਾਗਾ ਵੀ ਜਾਣ ਦਿਆ ਕਰੋ, ਤੁਸੀਂ ਕੀ ਮੰਗਦੇ ਕਣਕ ਰਮਾਉਣ ਤੋਂ? ਇਹ ਤਾਂ ਅੱਗ ਵਾਂਗੂ ਮੱਚਣ ਲੱਗ ਰਿਹਾ ਜੀ।
ਹਾਂ ਭਰਜਾਈ, ਇਹ ਤਾਂ ਪੱਠੇ ਵਾਂਗੂ ਤਪਣ ਲੱਗ ਰਿਹਾ।
ਹੋ ਕੀ ਗਿਆ ਜੀ ਇਹਨਾਂ ਨੂੰ?
ਭਰਜਾਈ ਇਹ ਤਾਂ ਡਰਿਆ ਹੋਇਆ ਲੱਗਦਾ, ਉੱਥੇ ਖਾ ਲਿਆ ਖਾ ਲਿਆ ਕਰਨ ਲੱਗ ਰਿਹਾ ਦੀ ਆ ਜਦੋਂ ਮੇਰੇ ਚ ਵੱਜਿਆ ਇਹ। ਪਤਾ ਨਹੀਂ ਕੀ ਚੀਜ਼ ਮਿਲੀ ਇਹੀ ਜੀ ਇਹਨੂੰ।
ਇਹਦਾ ਤਾਂ ਜੀ ਦਿਲ ਪਤਲਾ ਹੋ ਰਿਹਾਗਾ। ਘਰੇ ਵੀ ਮੈਂ ਬੈਟਰੀ ਫੜਾਉਣ ਲੱਗੀ, ਉਸ ਤੋਂ ਡਰ ਗਿਆ। ਪਤਾ ਨਹੀਂ ਕੀ ਹੋ ਰਿਹਾਗਾ ਇਹਨੂੰ ਤਾਂ।
ਲੈ ਚੱਲ ਇੱਧਰ ਪਾ ਦੋ ਮਾੜਾ ਜਿਹਾ ਲੋਟ ਕਰਕੇ।
ਹਾਂ ਪਵਾ ਦੋ ਲੈ, ਪੈ ਜਾਓ ਤੁਸੀਂ, ਮਾੜਾ ਜਿਹਾ ਕੰਬਲ ਲੈ ਲਓ। ਲੈ ਜੀ, ਮਾੜਾ ਜਿਹਾ ਡਾਕਟਰ ਨੂੰ ਬੁਲਾ ਲਿਓ ਭੱਜ ਕੇ ਜਾ ਕੇ।
ਹਾਂ ਮੈਂ ਬੁਲਾ ਲੈਣਾ।
ਹੋਰ ਨਾ ਹੁਣ ਚੰਗੇ ਹੋਗੇ? ਮੰਨਦੇ ਤਾਂ ਹੈ ਨਹੀਂ ਕਿਸੇ ਦੀ। ਹੋਰ ਵਗ ਜਾ ਕਣਕ ਰਮਾਉਣ, ਜੇ ਦਿਹਾੜੀਏ ਭੇਜ ਦਿੰਦੇ ਭਲਾ ਇੱਥੇ, ਨਾਲੇ ਉੱਤੇ ਲਵਾਉਂਗੇ ਤੂੰ ਦੁੱਗਣੇ ਲਵਾ ਦੋਗੇ, ਨਾਲੇ ਮੇਰੀ ਜਾਨ ਨੂੰ ਸਿਆਪਾ ਕਰਤਾ। ਨਾਲੇ ਮੈਂ ਤੈਨੂੰ ਸਾਂਭੂਗੀ, ਨਾਲੇ ਦੁਕਾਨ ਤੇ ਜਾਇਆ ਕਰੂੰ। ਦੱਸ ਮੈਂ ਕੀ ਕੀ ਕਰਿਆ ਕਰੂੰਗੀ? ਭਾਈ ਆਰਾਮ ਨਾਲ ਹੁਣ ਹਾਈ ਹਾਈ ਕਰੀ ਜਾਂਦੇ ਹੋਗੇ, ਪਤਾ ਨਹੀਂ ਕੀ ਹੋ ਰਿਹਾਗਾ। ਉਹ ਡਾਕਟਰ ਵੀ ਨਹੀਂ ਲੈ ਕੇ ਆਇਆ ਹੈਗਾ, ਕਿਵੇਂ ਲੱਗ ਰਹੇ ਨੇ ਕੰਬਲੇ ਤਾਂ।
ਕੋਈ ਨਾ ਜੀ, ਹੋ ਜੂਗਾ ਠੀਕ, ਕੋਈ ਸੋਚ ਨਾ ਕਰੋ, ਮੈਂ ਲਾ ਦਿੰਦਾ ਟੀਕਾ ਇਹਦੇ। ਐਨ ਮਹਾ ਵੀ ਟੀਕਾ ਲੱਗਣ ਨਾਲ ਠੀਕ ਹੋ ਜੂਗਾ।
ਵਧੀਆ ਟੀਕਾ ਲਾ ਦਿਓ ਡਾਕਟਰ ਸਾਹਿਬ, ਬਾਹਲਾ ਜ਼ਿਆਦਾ ਬੁਖਾਰ ਹੋ ਰਿਹਾ ਹੈਗਾ।
ਇਹ ਤਾਂ ਲੱਗੇ ਡਾਕਟਰ, ਮੈਂ ਨਹੀਂ ਲਵਾਉਂਦਾ ਟੀਕਾ, ਮੈਂ ਨਹੀਂ ਲਵਾਉਂਦਾ ਟੀਕਾ।
ਲਵਾ ਲਓ, ਲਵਾ ਲਓ ਜੀ, ਬੁਖਾਰ ਹੋ
ਬੰਦੇ ਵਾਲਾ ਤਾਂ ਬੁਲਾ ਲੈਂਦੇ।
ਉਹ ਮੈਂ ਤਾਂ ਆਖਰਿਆ ਤੇ ਬੰਦਿਆਂ ਦਾ ਉੱਤਾ ਵੀ ਸਾਰ ਦੇਣਾ। ਚਲੋ ਫੜੋ ਇਹਨੂੰ ਬਾਈ, ਚੰਗੀ ਤਰ੍ਹਾਂ ਫੜ, ਹਿੱਲੇ ਨਾ।
ਹਾਏ
ਖੜ ਜਾ, ਖੜ ਜਾ, ਮੈਂ ਗਰਦਨ 'ਚ ਵੀ ਲਾ ਦੇਣਾ ਹੁੰਦਾ।
ਲਵਾ ਲਓ ਟੀਕਾ, ਲਵਾ ਲਓ, ਲਵਾ ਲਓ ਟੀਕਾ,
ਮੈਂ ਗਰਦਨ 'ਚ ਵੀ ਲਾ ਦੇਣਾ ਹੁੰਦਾ ਫਿਰ, ਖੜ ਜਾ। ਸਮਾਰ ਕੇ ਫੜ ਬਾਈ, ਸਮਾਰ ਕੇ,
ਲਵਾ ਲਓ ਟੀਕਾ,
ਲਾ ਦੋ ਡਾਕਟਰ ਸਾਹਿਬ, ਇੰਨਾ ਟਾਈਮ ਹੁੰਦਾ ਹੁੰਦਾ ਕਿਤੇ।
ਸਮਾਰ ਕੇ ਫੜ ਇਹਨੂੰ। ਰੱਸੀ ਰੁੱਸੀ ਲਿਆ, ਬੰਨੇ ਦੀਆਂ ਲੱਤਾਂ।
ਲਵਾ ਦੋ ਜੀ ਟੀਕਾ, ਛੇਤੀ ਲਾ ਦੋ ਟੀਕਾ।
ਦੋ ਤਾਂ ਲਾ ਕੇ ਹੁਣ ਇਹ ਦੁੱਖ ਨਹੀਂ ਕੀ ਹੋਊਗਾ ਹੋਰ।
ਖੜ ਜਾ।
ਕੀ ਹੋ ਗਿਆ? ਡਰਾਏ ਦਿੱਤੀ, ਪਤਾ ਨਹੀਂ ਕੀ ਹੋ ਗਿਆ। ਕੀ ਹੋ ਗਿਆ ਤੁਹਾਨੂੰ? ਕੀ ਹੋ ਗਿਆ ਮਖਾਂ?
ਇੱਥੇ ਦੇਖੀ ਮਰ ਜਾ, ਡੰਗਰ ਡਾਕਟਰ ਬੁਲਾ ਕੇ ਕਹਿ ਗਈ ਆ ਬਾਤਾ ਬੁੜਾ ਜਾਣਾ।
ਕੁਛ ਵੀ ਨਹੀਂ ਹੋਇਆ ਪੁੱਤ, ਕੀ ਹੋਇਆਗਾ?
ਖੂਨ ਆ ਰਿਹਾ, ਦੇਖ ਮਾਰ ਕੇ ਖੂਨ ਆ ਰਿਹਾ।
ਨਹੀਂ ਖੂਨ ਆਇਆ। ਨਹੀਂ, ਮੈਂ ਕਿਹਾ ਕੁਛ ਵੀ ਨਹੀਂ ਆਇਆ ਹੈਗਾ। ਪਹਿਲਾਂ ਮੈਨੂੰ ਐਂ ਦੱਸੋ, ਬੈਠ ਕੇ ਟਿਕਾਈ ਰੱਖੋ, ਟਿਕਾਈ।
ਐ ਦੱਸ ਮੈਨੂੰ, ਓਏ ਮੈਂ ਉਹ ਗਿੱਲ ਲੈ ਕੇ ਆਇਆ ਸੀ ਖੇਤੋਂ, ਕਿੱਧਰ ਗਿਆ?
ਪਹਿਲਾਂ ਮੈਨੂੰ ਐਂ ਦੱਸ ਕੀ ਹੋ ਗਿਆ? ਕਿਹੜਾ ਗਿੱਲੂ ਰੇ? ਕੋਈ ਗਿੱਲੂ ਗੁੱਲ ਆਇਆ ਹੈਗਾ?
ਲੈ ਡੰਗਰ ਡਾਕਟਰ ਨੂੰ ਲੈ ਕੇ ਆਇਆ ਸੀ ਮੇਰੇ ਆ ਬੁੜੇ ਚ ਮੈਂ ਛਾਣਾ ਐਡਾ ਵੱਡਾ ਫੁੱਟ ਦਾ ਸੂਆ ਲਾਤਾ।
ਕੋਈ ਸੁਪਨਾ ਦੇਖ ਲਿਆ ਤੁਸੀਂ ਨੇ? ਕਾਹਨੂੰ ਟੀਕਾ ਲਵਾਤਾ? ਕਿਹੜਾ ਡਾਕਟਰ ਉਹਦੇ ਕੋਲ? ਡਾਕਟਰ ਦਾ ਬਹੁਤ ਨਹੀਂ, ਕੋਈ ਡਾਕਟਰ ਨਹੀਂ ਆਇਆ ਹੈਗਾ ਜੀ।
ਹਾਲੇ ਕੋਈ ਡਾਕਟਰ ਖੜਿਆ ਸੀ।
ਕੀ ਹੋ ਗਿਆ ਤੁਹਾਨੂੰ?
ਆ ਮੇਰੇ ਲੱਤਾਂ ਬੜੀਆਂ ਦੀਆਂ ਗਿੱਲ ਨੇ।
ਕੋਈ ਸੁਪਨਾ ਆ ਗਿਆ ਹੋਣਾ ਜੀ ਤੁਹਾਨੂੰ।
ਸੁਪਨਾ?
ਕਿਵੇਂ ਹੋ, ਠੀਕ ਹੋ ਤੁਸੀਂ?
ਹਾਂ ਮੈਂ ਠੀਕ ਹੈ। ਸੁਪਨਾ ਦੀ,
ਸੁਪਨੇ ਹੀ ਆਇਆ ਸੀ, ਹੋਰ ਕੀ ਧੀਗਾ।
ਸੁਪਨਾ ਦੀ। ਚਲ ਐ ਕਰ, ਫਿਰ ਸੌਂ ਜਾ। ਸੁਪਨਾ ਦੀ,
ਮੇਰੀ ਤਾਂ ਜਾਨ ਕੱਢਤੀ ਜਿਵੇਂ, ਹੁਣ ਸੌਂ ਜਾ ਕਹਿੰਦਾ।
ਸੁਪਨਾ ਦੀ, ਸੁਪਨਾ ਦੀ ਬਿੱਲੇ ਰੱਬਾ, ਸੁਪਨਾ ਦੀ। ਸੌਂ ਜਾ, ਸੌਂ ਜਾ, ਸੌਂ ਜਾ।
ਹਾਂਜੀ, ਆਪਣੀ Desi Masti Team ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੀ ਤੁਸੀਂ ਹੁਣੇ ਹੁਣੇ ਵੀਡੀਓ ਦੇਖ ਕੇ ਹਟੇ ਹੋ, ਕਿਵੇਂ ਦੀ ਲੱਗੀ?
ਵੱਧ ਤੋਂ ਵੱਧ ਬਾਈ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿਵੇਂ ਦੀ ਬਣਦੀ ਆ ਆਪਣੀ ਵੀਡੀਓ। ਤੇ ਇਸ ਦੇ ਨਾਲ ਹੀ ਬਾਈ ਆਪਣੀ ਡਿਸਕ੍ਰਿਪਸ਼ਨ ਜੋ ਆਪਣਾ ਬਾਕਸ ਹੈਗਾ, ਉਹਦੇ ਵਿੱਚ ਆਪਣੇ ਇੰਸਟਾਗ੍ਰਾਮ ਤੇ ਆਪਣੇ ਫੇਸਬੁੱਕ ਪੇਜ ਦਾ ਲਿੰਕ ਦਿੱਤਾ ਹੋਇਆ ਹੈਗਾ, ਫੋਲੋ ਕਰੋ ਜਾ ਕੇ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ।
ਬਾਈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਵੱਧ ਤੋਂ ਵੱਧ ਲੋੜ ਹੈ। ਧੰਨਵਾਦ।
ਧੰਨਵਾਦ।